ਤੇ ਹੋਰ ਸਾਰੇ ਵਧੀਆ ਠੀਕ ਹੋਵੋਗੇ, ਤਕੜੇ ਹੋਵੋਗੇ। ਤੇ ਲੈ ਫਿਰ ਅੱਜ ਦੀ ਵੀਡੀਓ 'ਚ ਫੇਰ ਯਾਮਾ ਲਿਆਂਦਾ ਆਪਾਂ ਨੇ passing ਵਾਲਾ। ਇਹ 26 ਤੱਕ ਪਾਸ ਹੈ, ਇਹ ਜਾਪਾਨੀ ਮਾਡਲ ਆ, 87, 100 ਆ, passing ਹੈਗੀ ਆ, ਕਿੱਟ ਅਨਸਲੀਵ ਆ ਇਹਦੀ ਤੇ ਮੀਟਰ ਵਗੈਰਾ ਸਾਰਾ ਕੁਝ ਚੱਲਦਾ, 120 ਪਲੱਸ ਜਾਂਦਾ ਇਹ। ਤੇ ਆ ਜਾਓ, ਮੈਂ ਮੋਟਰਸਾਈਕਲ ਚੈੱਕ ਕਰਾਉਣਾ, ਨਾਲੇ ਆਪਾਂ ਡਿਟੇਲ ਨਾਲ ਦੀ ਨਾਲ ਦਿੰਦੇ ਆ ਫਿਰ। ਆ ਜਾਓ ਫਿਰ। ਤੇ ਲੋ ਵੀ, ਪਹਿਲਾਂ ਮੋਟਰਸਾਈਕਲ ਦੀ ਲੁੱਕ ਚੈੱਕ ਕਰੋ, ਨਿਕਲ ਵਗੈਰਾ ਸਾਰਾ ਓਕੇ ਹੋਇਆ ਹੋਇਆ, ਟਾਇਰ ਨਵੇਂ ਲੱਗੇ ਹੋਏ ਆ ਸੀਏਟ ਦੇ ਤੇ ਕਿੱਟ ਵੀ ਨਾਲ ਦੀ ਆ। G1 87 model ਆ, ਕਲਰ ਵਗੈਰਾ ਸਾਰਾ ਕੁਝ ਹੋਇਆ ਹੋਇਆ, ਕੋਈ ਦਿੱਕਤ ਨਹੀਂ ਹੈਗੀ, ਕਮੀ ਪੇਸ਼ੀ ਨਹੀਂ ਹੈਗੀ। 100 ਆ ਇਹ, ਚੱਕੇ ਚੁੱਕੇ ਸਾਰਾ ਕੁਝ ਨਵੇਂ ਪਏ ਹੋਏ ਆ ਇਹ 'ਚ। ਤੇ ਕੰਡੀਸ਼ਨ ਕਰ ਲਓ ਚੈੱਕ। ਇਹ passing ਵਾਲਾ, ਆਪਾਂ passing ਵਾਲਾ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇਸ ਵਾਰੀ ਯਾਮਾ। ਦੂਜੀ ਲਾਈਟ ਲੱਗੀ ਹੋਈ ਆ ਮਹਿੰਗੇ ਵਾਲੀ ਤੇ ਸਾਰਾ ਕੁਝ ਵਰਕਿੰਗ ਹੈ ਇਹਦਾ। ਟੂਟੀ ਵਾਲਾ ਪੰਪ ਚੱਲਦਾ, ਲੀਕਿੰਗ ਵਗੈਰਾ ਕਿਤੋਂ ਨਹੀਂ ਹੈਗੀ ਇਹਦੀ। ਚੈਨ ਸੈੱਟ ਨਵਾਂ, ਚੱਕੇ ਦੋਨੋਂ ਨਵੇਂ ਪਏ ਹੋਏ ਆ ਤੇ passing ਹੈਗੀ ਆ 26 ਤੱਕ, ਗਾਂਹ ਵੀ passing ਹੋ ਜੂਗੀ। ਇੰਸ਼ੋਰੈਂਸ ਪੂਰੀ ਆ, ਪ੍ਰਦੂਸ਼ਣ ਹੈਗਾ ਇਹਦਾ। ਕਰੋ ਪਹਿਲਾਂ ਮੋਟਰਸਾਈਕਲ ਦੀ ਲੁੱਕ ਚੈੱਕ। ਹੁਣ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ। ਸਟਾਰਟਿੰਗ ਵੀ ਬਹੁਤ ਵਧੀਆ, ਇੰਜਣ 'ਚੋਂ ਵੀ ਕੋਈ ਆਵਾਜ਼ ਨਹੀਂ ਹੈਗੀ ਇਹਦੇ। ਤੇ ਸਾਰਾ ਕੁਝ ਓਰੀਜਨਲ ਆ ਬਈ ਮੋਟਰਸਾਈਕਲ ਦਾ। ਤੇ ਚੈਂਬਰ ਵਗੈਰਾ, ਲੀਵਰ ਦੂਜੇ ਲੱਗੇ ਹੋਏ ਆ, ਵਧੀਆ, ਯਾਨੀ ਕਿ ਚਲਾਉਣ ਨੂੰ ਵੀ ਪੂਰਾ ਨਜ਼ਾਰਾ ਆਉਂਦਾ ਇਹਨੂੰ। ਪਿਕਅਪ ਬਹੁਤ ਜ਼ਿਆਦਾ ਇਹਦੀ ਤੇ 100 100 ਤੇ ਤਾਂ ਬਹੁਤ ਛੇਤੀ ਲੱਗ ਜਾਂਦਾ ਬਾਈ। Passing ਹੈਗੀ ਆ, ਡਿਟੇਲ ਆਪਾਂ ਸਾਰੀ ਤੁਹਾਨੂੰ ਦੇਤੀ। ਤੇ ਆਪਾਂ ਜੇ ਰੇਟ ਦੀ ਗੱਲ ਕਰੀਏ ਬਈ, ਇਹ ਮੋਟਰਸਾਈਕਲ ਦਵਾਂਗੇ ਆਪਾਂ 88 ਦਾ। ਤੇ ਰੇਟ ਆਪਾਂ ਤੁਹਾਨੂੰ ਦੱਸਤਾ।
ਨਾਮ ਕਰਾ ਕੇ ਦੇਵਾਂਗੇ ਬਈ, ਰਾਜਪੁਰੇ ਦਾ ਨੰਬਰ ਆ। ਤੇ ਹੋਰ ਵੀ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਗਾਹਾਂ ਗਾਹਾਂ ਹੋਰ ਵੀ ਆਪਣੀਆਂ ਵੀਡੀਓ ਆਉਣਗੀਆਂ। ਓਰੀਜਨਲ ਬਲੋਕ ਲੱਗਿਆ ਹੋਇਆ ਇਹ 'ਚ, 25 ਨੰਬਰ ਪਿਸਟਨ ਚੱਲਦਾ, ਅਨਸਲੀਵ ਕਿੱਟ ਆ। ਤੇ ਬਈ ਪਿਕਅਪ ਬਹੁਤ ਜ਼ਿਆਦਾ, ਮੈਂ ਵੱਡੀ ਰੀਲ 'ਚ ਤਾਂ ਮੈਂ ਪਾਈ ਨਹੀਂ ਹੈ ਕੋਈ, ਹੋਇਆ ਇੱਕ ਅੱਧਾ ਰੋਲ ਮੈਂ ਤੁਹਾਨੂੰ ਪਾ ਦੂੰਗਾ ਉਹ 'ਚ। ਤੇ ਇੰਨੀ ਕੁ ਵੀਡੀਓ ਸੀਗੀ। ਤੇ ਧੰਨਵਾਦ ਜਿਹੜੇ ਬੰਦੇ ਆਪਾਂ ਨੂੰ ਪਿਆਰ ਕਰਦੇ ਆ, ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਹੈ ਨਾ। ਤੇ ਹੋਰ ਉਹ ਦੂਜੇ ਮੋਟਰਸਾਈਕਲਾਂ ਦੀ ਆਪਾਂ ਪਾਵਾਂਗੇ, ਉਹ ਆਪਣੇ ਕੋਲ ਮੋਟਰਸਾਈਕਲ ਆਏ ਹੋਏ ਆ, ਉਹ ਵੀ ਸੇਲ ਵਾਸਤੇ ਆ। ਇਹ ਮੈਸਟਰੋ, ਹੋਰ ਜਿੰਨਾ ਮਟੀਰੀਅਲ ਸੀਗਾ ਆਪਾਂ ਨੇ ਵੇਚਤਾ ਸਾਰਾ। ਤੇ ਆਪਣਾ ਇਹ ਬਜ਼ੁਰਗ ਖੜ੍ਹੇ ਨੇ, ਇਹ ਮੋਟਰਸਾਈਕਲ 'ਤੇ ਆਪਣੇ ਨੇ ਇਹ ਯਾਮਾ। ਤੇ ਛੋਟੀ ਜਿਹੀ ਵੀਡੀਓ ਸੀਗੀ ਬਾਬਾ ਜੀ, ਮਾੜੀ ਜਿਹੀ ਡਿਟੇਲ ਦੇਣੀ ਸੀਗੀ ਆਪਾਂ ਨੇ। ਤੇ ਅਵਲ 'ਚ ਤਾਂ ਮੇਰੇ ਹਿਸਾਬ ਨਾਲ ਜਦ ਤੱਕ ਰੀਲਾਂ ਆਈਆਂ ਪਾਤੀਆਂ ਆਪਾਂ ਨੇ, ਨਾਲ ਦੀ ਨਾਲ ਆਪਾਂ ਸੇਲ ਹੋ ਜਾਣਾ, ਕਿਉਂਕਿ ਬੰਦੇ ਬਹੁਤ ਬੈਠੇ ਨੇ ਲੈਣ ਨੂੰ ਮੋਟਰਸਾਈਕਲ। ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਤੇ ਆਪਣੀਆਂ ਹੋਰ ਬਹੁਤ ਵੀਡੀਓ ਆਉਣਗੀਆਂ ਚੈਨਲ ਤੇ। ਤੇ ਇੱਕ ਅੱਧੇ ਦਿਨ ਤੱਕ ਆਪਾਂ ਹੁਣ ਹੋਰ ਪਾਉਣੀ ਆ ਇੱਕ ਧਮਾਕਾ। ਤੇ ਜਿੰਨੀ ਡਿਟੇਲ ਸੀਗੀ ਆਪਾਂ ਨੇ ਦੇਤੀ ਬਾਈ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਨੂੰ ਇੰਸਟਾ ਤੇ ਫੋਲੋ ਜ਼ਰੂਰ ਕਰ ਲਓ, Prince7500, ਪ੍ਰਿੰਸ ਧੀਮਾਨ ਪਾ ਕੇ 7500 ਪਾ ਲਿਓ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।